ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖ ਲੈਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖ ਲੈਣਾ, ਗੜਵਾ ਲੈਣ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਸਾਲੇ ਚਾਂਦੀ ਦਾ ਵੇ ਲੱਕ ਹਿੱਲੇ।
ਅਸੀਂ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਉਂਦੇ ਹਾਂ। ਸੱਭਿਆਚਾਰਕ ਪ੍ਰੋਗਰਾਮ ਆ, ਕੁੜੀਆਂ ਦਾ ਤਿਉਹਾਰ ਆ। ਕੁੜੀਆਂ ਦਾ ਤਿਉਹਾਰ ਆ, ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਸਹੁਰਿਆਂ ਤੋਂ ਵੀ ਆਉਂਦੀਆਂ ਨੇਗੀਆਂ। ਤੇ ਇਹ ਸਾਉਣ ਕਹਿੰਦੇ ਹੁੰਦੇ ਨੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਮਨੁੱਖੀ ਜੀਵਨ ਵਿੱਚ ਸੰਸਕਾਰ, ਸੱਭਿਅਤਾ ਅਤੇ ਰੀਤੀ ਰਿਵਾਜਾਂ ਦੀ ਬਹੁਤ ਹੀ ਅਹਿਮੀਅਤ ਹੈ ਅਤੇ ਭਾਰਤ ਦੇਸ਼ ਦੇ ਵਿੱਚ ਮਨਾਏ ਜਾਣ ਵਾਲੇ ਤਿਉਹਾਰ ਆਪਣੇ ਆਪ ਦੇ ਵਿੱਚ ਸੱਭਿਅਤਾ ਨੂੰ ਦਰਸਾਉਂਦੇ ਹਨ, ਜਿਸ ਨਾਲ ਕਿ ਹੁਣ ਦੀਆਂ ਪੀੜ੍ਹੀਆਂ ਨੂੰ ਵਧੇਰੇ ਗਿਆਨ ਵੀ ਮਿਲਦਾ ਹੈ। ਇਸੇ ਤਰ੍ਹਾਂ ਸਾਹਨੇਵਾਲ ਨੇੜੇ ਪਿੰਡ ਕਨੇਚ ਵਿਖੇ ਮੇਲਾ ਤੀਆਂ ਦਾ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਪਿੰਡ ਵਿੱਚ ਇਕੱਠੇ ਹੋ ਕੇ ਤੀਜ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਬੀਬੀਆਂ ਦੇ ਵੱਲੋਂ ਪੰਜਾਬੀ ਸੱਭਿਆਚਾਰ ਨਾਲ ਆਧਾਰਿਤ ਬੋਲੀਆਂ ਪਾ ਕੇ ਛੋਟੇ ਬੱਚਿਆਂ ਨੂੰ ਸੱਭਿਆਚਾਰ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਤੇ ਪਾਰਟੀਸਪੇਟ ਕਰਨ ਵਾਲੇ ਛੋਟੇ ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰੇ ਰੰਗ ਦੇ ਕੱਪੜੇ ਪਾ ਕੇ ਅਤੇ ਨੱਚ ਟੱਪ ਕੇ ਇਸ ਦਿਨ ਦੀ ਖੁਸ਼ੀਆਂ ਦਾ ਆਨੰਦ ਮਾਣਿਆ ਗਿਆ। ਇਹ ਮੇਲਾ ਤੀਆਂ ਦਾ ਪਿੰਡ ਕਨੇਚ ਦੇ ਸਹਿਯੋਗੀ ਸੱਜਣਾ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਪਿੰਡ ਕਨੇਚ ਦੇ ਵਿੱਚ, ਜਿੱਥੇ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਜਿਹੜਾ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਹਰਪਾਲ ਸਿੰਘ ਪਾਲਾ ਜੀ ਜਿਨ੍ਹਾਂ ਦੇ ਪੂਰਨ ਸਹਿਯੋਗ ਦੇ ਰਹੇ ਨੇ ਇਸ ਰੂਪ ਦੇ ਵਿੱਚ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪਿੰਡ ਦੇ ਜਿਹੜੀਆਂ ਅੱਜ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬੀਬੀਆਂ ਤੱਕ ਜਿਹੜੀਆਂ ਕਿ ਅੱਜ ਇੱਥੇ ਪਹੁੰਚੀਆਂ ਨੇ, ਤੀਆਂ ਦਾ ਤਿਉਹਾਰ ਮਨਾ ਰਹੀਆਂ, ਬੋਲੀਆਂ ਪਾ ਰਹੀਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਇਸ ਮੌਕੇ ਤੇ ਔਰ ਹਰਪਾਲ ਸਿੰਘ ਪਾਲਾ ਵੀ ਸਾਡੇ ਨਾਲ ਸਹਿਯੋਗੀ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਵੇਖਦੇ ਹਾਂ ਇੱਕ ਰਿਪੋਰਟ। ਹਾਂਜੀ, ਅੱਜ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਉਂਦੇ ਹਾਂ। ਸੱਭਿਆਚਾਰਕ ਪ੍ਰੋਗਰਾਮ ਆ, ਕੁੜੀਆਂ ਦਾ ਤਿਉਹਾਰ ਆ, ਸਭ ਕੁੜੀਆਂ ਰਲ ਮਿਲ ਕੇ ਇਕੱਠੀਆਂ ਹੋ ਕੇ ਸਾਰੇ ਗਿੱਧਾ ਕਰਦੀਆਂ ਹੈਗੀਆਂ।
ਇਸ ਬਾਰੇ
ਸਾਲ ਵਿੱਚ ਮਨਾਇਆ ਜਾਂਦਾ, ਪਰ ਪੁਰਾਣੇ ਸੱਭਿਆਚਾਰ ਨੂੰ ਵੀ ਯਾਦ ਕੀਤਾ ਜਾਂਦਾ, ਪੁਰਾਣੇ ਸਮੇਂ ਨੂੰ ਵੀ ਯਾਦ ਕੀਤਾ ਜਾਂਦਾ।
ਹਾਂਜੀ, ਸਾਰੇ ਪਿੰਡ ਦੇ ਜਦੋਂ ਅਸੀਂ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਗੱਲ ਸੋਚਦੇ ਹਾਂ, ਸਾਡੇ ਨਾਲ ਸਾਰੇ ਮਿਲ ਜੁਲ ਕੇ ਚੱਲਦੇ ਨੇ, ਕਿਉਂਕਿ ਇਹ ਤੀਆਂ ਦਾ ਤਿਉਹਾਰ ਹੈ, ਇਹ ਕੁੜੀਆਂ ਦਾ ਤਿਉਹਾਰ ਆ। ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਸਹੁਰਿਆਂ ਤੋਂ ਵੀ ਆਉਂਦੀਆਂ ਨੇਗੀਆਂ। ਤੇ ਇਹ ਸਾਉਣ ਕਹਿੰਦੇ ਹੁੰਦੇ ਨੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਇਹ ਤੀਆਂ ਦਾ ਤਿਉਹਾਰ ਕੁੜੀਆਂ ਨੂੰ ਰਲ ਮਿਲ ਕੇ ਇਕੱਠੀਆਂ ਕਰਦਾ। NRI ਵੀਰ ਵੀ ਸਾਨੂੰ ਬਹੁਤ ਸਾਥ ਦਿੰਦੇ ਨੇ, ਕਿਉਂਕਿ ਪਿੰਡ ਦੇ ਹੋਰ ਵੀ ਵੀਰ ਨੇ, ਹੋਰ ਵੀ ਭੈਣ ਭਰਾ ਨੇ, ਜਿਹੜੇ ਸਾਨੂੰ ਇਕੱਠੀਆਂ ਕੁੜੀਆਂ ਵਾਸਤੇ ਸਾਨੂੰ ਸਾਥ ਦਿੰਦੇ ਨੇ।
ਅੱਜ ਇਸ ਮੌਕੇ ਤੇ ਕੀ ਮੈਸੇਜ ਆ, ਕਿਸ ਤਰ੍ਹਾਂ ਦਾ ਮੈਸੇਜ ਦੋਗੇ ਤੁਸੀਂ ਜਿਸ ਤਰ੍ਹਾਂ?
ਅਸੀਂ ਕਹਿੰਦੇ ਆ, ਮੇਰਾ ਮੈਸੇਜ ਇਹੀ ਆ ਵੀ ਕੋਈ ਕੁੜੀ ਨੂੰ, ਜਿਵੇਂ ਕਹਿੰਦੇ ਨੇ ਧੀਆਂ ਨੂੰ ਕੁੱਖਾਂ ਵਿੱਚ ਮਾਰ ਦਿੰਦੇ ਨੇ, ਧੀਆਂ ਨੂੰ ਕੁੱਖਾਂ ਵਿੱਚ ਨਹੀਂ ਮਾਰਨਾ ਚਾਹੀਦਾ, ਕਿਉਂਕਿ ਧੀਆਂ ਨੂੰ ਲਿਆਓ। ਧੀਆਂ ਕੀ ਨਹੀਂ ਕਰਦੀਆਂ? ਧੀਆਂ ਸਾਰਾ ਕੁਝ ਕਰਦੀਆਂ ਨੇ, ਪੁੱਤਾਂ ਨਾਲੋਂ ਅੱਗੇ ਧੀਆਂ ਵਧੀਆਂ ਹੋਈਆਂ ਨੇ। ਮੇਰਾ ਕਹਿਣ ਦਾ ਇਹ ਮਤਲਬ ਆ ਕਿ ਮੈਂ ਆਪਣੀ ਧੀ ਨੂੰ ਜਿੱਥੇ ਤੱਕ ਪਹੁੰਚਾ ਸਕਦੀ ਹਾਂ, ਮੈਂ ਉੱਥੇ ਤੱਕ ਮੇਰੀ ਧੀ ਨੂੰ ਸਾਥ ਦਿੰਦੀ ਹਾਂ। ਹਰ ਕੋਈ ਵੀ ਮਾਂ ਆਪਣੀ ਧੀ ਨੂੰ ਵੱਧ ਤੋਂ ਵੱਧ ਸਾਥ ਦੇਵੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਕੌਰ ਹੈ।
ਅੱਜ ਤੁਹਾਡੇ ਵੱਲੋਂ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਇਸ ਤੀਆਂ ਦਾ ਤਿਉਹਾਰ ਜੋ ਸੱਭਿਆਚਾਰ ਮੇਲਾ ਮਤਲਬ ਅਸੀਂ ਵਧੀਆ ਤਰੀਕੇ ਨਾਲ ਮਨਾਉਂਦੇ ਹਾਂ। ਇਸ ਪਿੰਡ ਦੇ ਵਿੱਚ ਕਨੇਚ 'ਚ ਤਕਰੀਬਨ ਅਸੀਂ ਇਹ ਤਿਉਹਾਰ ਆ ਜਿਹੜਾ 3 ਸਾਲ ਤੋਂ ਮਨਾ ਰਹੇ ਹਾਂ। ਉੱਦਾਂ ਇਹ ਪੁਰਾਣੇ ਸਮਿਆਂ ਤੋਂ ਵੀ ਮਨਾਇਆ ਜਾ ਰਿਹਾ। ਪਿੱਪਲਾਂ 'ਤੇ ਪੀਂਘਾਂ ਪਾਉਂਦੀਆਂ ਸੀ ਕੁੜੀਆਂ, ਵਧੀਆ ਤਰੀਕੇ ਨਾਲ ਗਿੱਧਾ ਕਰਦੀਆਂ ਸੀ, ਪਿੱਪਲਾਂ ਦੇ ਥੱਲੇ ਨੱਚਦੀਆਂ ਸੀਗੀਆਂ। ਹੁਣ ਇਸ ਵਾਰੀ ਤੇ ਸਕੂਲਾਂ 'ਚ ਵੀ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਅਤੇ ਪਿੰਡ ਪਿੰਡ ਵਿੱਚ ਵੀ ਸਾਰੇ ਤੀਆਂ ਦਾ ਤਿਉਹਾਰ ਹਰ ਪਿੰਡ ਦੇ ਵਿੱਚ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਕੁੜੀਆਂ ਵਧੀਆ ਤਰੀਕੇ ਨਾਲ ਆਪਣਾ ਗਿੱਧਾ ਕਰਦੀਆਂ ਨੇ, ਵਧੀਆ ਤਰੀਕੇ ਨਾਲ ਨੱਚਦੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਅੱਜ ਕਿਹੜੇ ਕਿਹੜੇ
ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਪਹਿਲਾਂ ਪੰਜਾਬੀ ਸੱਭਿਆਚਾਰ ਜਿਹੜਾ ਕਲਚਰ ਸੀਗਾ ਵੀ ਪਹਿਲਾਂ ਮਨਾਉਂਦੇ ਸੀ, ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਦਾਂ ਹੀ ਜਾਗਰੂਕ ਰੱਖਣ ਬੱਚੇ, ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਇੱਦਾਂ ਹੀ ਗਿੱਧਾ ਪਾਰਟੀਸਪੇਟ ਕਰਦੇ ਰਹਿਣਾ ਤੇ ਜੋ ਪੰਜਾਬੀ ਕਲਚਰ ਹੈ ਇਹਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਰੱਖੀਏ, ਲੰਮੇ ਸਮੇਂ ਤੱਕ ਆਪਾਂ ਇੱਦਾਂ ਹੀ ਚਲਾਉਂਦੇ ਰਹੀਏ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਹਰਪਾਲ ਸਿੰਘ ਪਾਲਾ ਜੀ।
ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਹੜਾ ਪਿੰਡ ਹੈ ਜੀ, ਕੀ ਕਹਿਣਾ ਚਾਹੁੰਦੇ?
ਇਹ ਜੀ ਪਿੰਡ ਕਨੇਚ ਸਾਹਨੇਵਾਲ ਦੇ ਕੋਲ ਹੈ ਜੀ।
ਹਾਂਜੀ।
ਅਤੇ ਬੀਬੀਆਂ ਅੱਜ ਤਿਉਹਾਰ ਮਨਾ ਰਹੀਆਂ ਨੇ ਜੀ ਤੀਆਂ ਦਾ।
ਹਾਂਜੀ।
ਬਹੁਤ ਵੱਡਿਆਂ ਤੋਂ ਛੋਟਿਆਂ ਤੱਕ ਸਾਰੇ ਆਏ ਹੋਏ ਨੇ ਅਤੇ ਬਾਕੀ NRI ਭਰਾਵਾਂ ਬੰਨੀਓ ਅਤੇ ਪਿੰਡ ਦੇ ਸਾਰੇ ਸਹਿਯੋਗ ਦਿੱਤਾ ਇਹਨਾਂ ਨੇ ਅਤੇ ਅਗਲੇ ਸਾਲ ਵੀ ਅਸੀਂ ਇਸ ਤਰ੍ਹਾਂ ਹੀ ਤੀਆਂ ਦਾ ਤਿਉਹਾਰ ਮਨਾਵਾਂਗੇ।